ਇੱਕ ਭੈੜਾ ਹਾਦਸਾ ਹੋਇਆ ਜੀ। ਡੀਜ਼ਲ ਵਾਲਾ ਟੈਂਕਰ ਸਪੀਡ ਤੇ ਸੀਗਾ, ਇੱਧਰ ਨਦੀ 'ਚ ਗਿਰ ਗਿਆ। ਡਰਾਈਵਰ ਦੀ ਡੈਥ ਹੋ ਗਈ ਵਿਚਾਰੇ ਦੀ। ਡਰਾਈਵਰ ਦੀ ਡੈਥ ਹੋ ਗਈ। ਜੰਮੂ ਦਾ ਸੀਗਾ ਡਰਾਈਵਰ। ਟੈਂਕਰ ਗਿਰਿਆ ਦਰਿਆ ਦੇ ਵਿੱਚ। ਉਧਰੋਂ ਅੰਦਰੋਂ ਕੱਢਿਆ ਹੁਣ ਕਰੇਨਾਂ ਪਾ ਪਾ ਕੇ। ਡੀਜ਼ਲ ਦਾ ਭਰਿਆ ਭਰਾਇਆ ਟੈਂਕਰ ਸੀਗਾ। ਇਹ ਟੈਂਕਰ ਦਾ ਨੰਬਰ ਹੈ। ਆ ਮਿੱਟੀ ਪੱਟੀ ਹੈ ਜੇਸੀਬੀ ਨਾਲ, ਨਹਿਰ 'ਚ ਗਿਰ ਗਿਆ। ਅਸਲਾਮ ਵਾਲੇਕੁਮ।
ਠੀਕ ਹੈ।
ਉਹ ਬੜੀਆ। ਇੱਥੇ ਗਿਰਿਆ ਆ ਦਰਖਤ ਤੋੜ ਕੇ। ਬੰਦਾ ਬਚਿਆ ਕਿ ਨਹੀਂ? ਓਏ ਹੋਏ, ਸਰਦਾਰ ਭਰਾ ਸੀ ਆਪਣਾ।
ਹਾਂਜੀ।
ਓਏ ਹੋਏ, ਕੀ ਨੀਂਦ ਆ ਗਈ? ਕੀ ਲੱਗਿਆ?
ਨਹੀਂ ਨਹੀਂ, ਇਹ ਪੱਥਰ ਮਾਰ ਗਏ।
ਹੈਂ?
ਪਰਚੀ ਪਰਚੀ ਵਾਲੇ।
ਪਰਚੀ ਵਾਲਿਆਂ ਨੇ ਪੱਥਰ ਮਾਰਿਆ?
ਪਰਚੀ ਕਟਾਉਣ ਤੇ ਰੁਕਿਆ ਨਹੀਂ ਹੋਣਾ ਨਾ, ਇਹਨਾਂ ਪੱਥਰ ਮਾਰਿਆ, ਇੱਥੇ ਲੱਗਿਆ, ਗੱਡੀ ਘੁੰਮ ਗਈ।
ਆ ਜਿਹੜੀ ਨਗਰਪਾਲਿਕਾ ਦੀ ਪਰਚੀ ਕੱਟਦੀ ਹੈ। ਦੇਖੋ ਜੀ, ਇਹ ਹਾਦਸਾ ਪਤਾ ਕਿੱਦਾਂ ਹੋਇਆ? ਇੱਥੇ ਨਗਰਪਾਲਿਕਾ ਦੀ ਇੱਕ ਸੌ ਰੁਪਏ ਦੀ ਪਰਚੀ ਕੱਟਦੀ ਹੈ। ਡਰਾਈਵਰ ਨੇ ਬੇਵਕੂਫੀ ਕਰੀ, ਉਹ ਪਰਚੀ ਨਹੀਂ ਕਟਾਈ। ਪਰਚੀ ਨਹੀਂ ਕਟਾਈ ਤਾਂ ਉਹਨਾਂ ਨੇ, ਨਗਰਪਾਲਿਕਾ ਵਾਲਿਆਂ ਨੇ ਪਿੱਛਾ ਕਰਿਆ, ਪੱਥਰ ਮਾਰਤਾ ਕਿਤੇ। ਉਹ ਪੱਥਰ ਲੱਗਿਆ ਸਿਰ ਤੇ। ਸਿਰ ਤੇ ਲੱਗਣ ਨਾਲ ਡਰਾਈਵਰ ਬੇਹੋਸ਼ ਹੋ ਗਿਆ, ਜਾ ਕੇ ਸਿੱਧਾ ਗਿਰਿਆ ਪਾਣੀ ਦੇ ਵਿੱਚ, ਡੈਥ ਹੋ ਗਈ ਉਹਦੀ। ਜੰਮੂ ਦਾ ਸੀਗਾ। ਮਾਲਕ ਆਏ ਹੋਏ ਨੇ, ਮਾਲਕਾਂ ਨੇ ਦੱਸਿਆ ਇਹ ਗੱਲ ਵੀ ਪਰਚੀ ਨਹੀਂ ਕਟਾਈ। ਪਰਚੀ ਨਾ ਕਟਾਉਣ ਕਰਕੇ ਪੱਥਰ ਮਾਰਿਆ ਪਰਚੀ ਵਾਲਿਆਂ ਨੇ, ਮਰ ਗਿਆ ਡਰਾਈਵਰ। ਇਹ ਛੋਟੀ ਛੋਟੀਆਂ ਗਲਤੀਆਂ ਡਰਾਈਵਰਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਇੱਕ ਸੌ ਰੁਪਏ ਦੀ ਪਰਚੀ, ਜਾਨ ਵੀ ਗਈ, ਆਪਣੀ ਜਾਨ ਤੋਂ ਗਿਆ, ਠੀਕ ਹੈ ਨਾ? ਆਪਣੀ ਜਾਨ ਤੋਂ ਗਿਆ ਔਰ ਨੁਕਸਾਨ ਤਾਂ ਹੋਇਆ ਹੀ, ਜਿਹੜਾ ਹੋਇਆ ਉਹ ਤਾਂ ਖਾਧੀ ਕੜ੍ਹੀ, ਨਿਸ਼ਾਨ ਤਾਂ ਫਿਰ ਕਵਰ ਹੋ ਜਾਏਗਾ, ਪਰ ਆਪਣੀ ਜਾਨ ਤੋਂ ਗਿਆ।
सबसे पहले अपनी जान है।
ਆਪਣੀ ਜਾਨ ਤੋਂ ਗਿਆ। ਕਿੱਡੀ ਬੇਵਕੂਫੀ ਕਰੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਡਰਾਈਵਰਾਂ ਦੀ ਬਹੁਤ ਵੱਡੀ ਬੇਵਕੂਫੀ ਹੈ। ਇੱਕ ਸੌ ਰੁਪਏ ਦੀ ਪਰਚੀ ਪਿੱਛੇ ਆਪਣੀ ਜਾਨ ਦੇ ਬੈਠਿਆ। ਇਹ ਸਵੇਰੇ ਚਾਰ ਵਜੇ ਦੀ ਗੱਲ ਹੈ। ਮਤਲਬ ਕਿ ਇਹਨੇ ਗੱਡੀ ਭਜਾ ਲਈ, ਸੌ ਰੁਪਏ ਦੀ ਪਰਚੀ ਨਹੀਂ ਕਟਾਈ, ਉਹਨਾਂ ਨੇ ਪੱਥਰ ਮਾਰਤਾ, ਪੱਥਰ ਸਿਰ 'ਚ ਲੱਗਿਆ ਇਹਦੇ। ਸਿਰ 'ਚ ਲੱਗਣ ਨਾਲ ਗੱਡੀ ਦਰਿਆ 'ਚ ਜਾ ਕੇ ਗਿਰ ਗਈ, ਡੁੱਬ ਕੇ ਡੈਥ ਹੋ ਗਈ। ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਡਰਾਈਵਰ ਵੀਰਾਂ ਨੂੰ ਇਹੀ ਬੇਨਤੀ ਕਰਦਾ, ਪਲੀਜ਼ ਐਦਾਂ ਦੇ ਧੱਕੇ ਨਾ ਕਰਿਆ ਕਰੋ, ਬੜਾ ਨੁਕਸਾਨ ਹੋ ਜਾਂਦਾ। ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ। ਇਹ ਹੋਇਆ ਕੀ ਸੀ ਉਸਤਾਦ? कैसे हुआ?
पता नहीं, रास्ते में चल रहा था, पता नहीं उसके बाद।
उस ड्राइवर का नहीं पता ही नहीं लगा। वो सरदार जी कह रहे हैं अभी पत्थर मारा इन्होंने, किसी ने।
पत्थर?
हाँ, प- पर्ची वालों ने।
से आ रहा था हमको।